Rajpura ਦੇ ਜੈਂਟਸ ਗਰੁੱਪ ਦੇ ਵਿੱਚ ਸਵਰਗੀ ਮਨੀਸ਼ ਵਰਮਾ ਦੀ ਯਾਦ ਦੇ ਵਿੱਚ ਬੈਡਮਿੰਟਨ ਮੁਕਾਬਲਾ ਕਰਵਾਇਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਲੱਬ ਦੇ ਮੈਂਬਰਾਂ ਨੇ ਦੱਸਿਆ ਕਿ ਰਾਜਪੁਰਾ ਦੇ ਉੱਘੇ ਸਮਾਜ ਸੇਵੀ ਮਨੀਸ਼ ਵਰਮਾ, ਜੋ ਕਿ ਬੈਡਮਿੰਟਨ ਦੇ ਪ੍ਰੇਮੀ ਸਨ, ਅੱਜ ਉਹਨਾਂ ਦੀ ਯਾਦ ਦੇ ਵਿੱਚ ਜੈਂਟਸ ਗਰੁੱਪ ਦੇ ਵਿੱਚ ਬੈਡਮਿੰਟਨ ਖੇਡ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਉਹਨਾਂ ਕਿਹਾ, ਇਹ ਮੁਕਾਬਲਾ ਅੱਜ ਐਤਵਾਰ ਤੋਂ ਸ਼ੁਰੂ ਹੋ ਕੇ ਬੁੱਧਵਾਰ ਤੱਕ ਕਰਵਾਏ ਜਾਣਗੇ, ਜਿਸ ਦੇ ਵਿੱਚ ਕੋਈ ਵੀ ਫੀਸ ਬੱਚਿਆਂ ਤੋਂ ਨਹੀਂ ਲਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਬੱਚਿਆਂ ਦੇ ਵਿੱਚ ਬੈਡਮਿੰਟਨ ਦੇ ਪ੍ਰਤੀ ਪ੍ਰੇਮ ਪੈਦਾ ਕਰਨ ਦੇ ਲਈ ਖੇਡ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬੈਡਮਿੰਟਨ ਮੁਕਾਬਲੇ ਦੇ ਨਾਲ-ਨਾਲ ਅੱਜ ਅਸੀਂ ਲੋੜਵੰਦਾਂ ਨੂੰ ਟਰਾਈਸਾਈਕਲ ਵੀ ਮੁਫਤ ਦਿੱਤੇ ਨੇ।
ਇਹ ਅੱਜ ਜੈਂਟਸ ਵੈਲਫੇਅਰ ਫਾਊਂਡੇਸ਼ਨ ਵੱਲੋਂ ਬੈਡਮਿੰਟਨ ਕੈਂਪ ਲਗਾਇਆ ਗਿਆ ਹੈ, ਬੈਡਮਿੰਟਨ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਹ ਇੱਕ ਸਾਡੇ ਬੜੇ ਹੀ ਰਿਸਪੈਕਟਡ ਮੈਂਬਰ ਮਨੀਸ਼ ਵਰਮਾ ਜੀ ਦੀ ਯਾਦ ਵਿੱਚ ਕਰਾਇਆ ਗਿਆ ਹੈ, ਜੋ ਕਿ ਬੈਡਮਿੰਟਨ ਪ੍ਰੇਮੀ ਸਨ। ਉਹਨਾਂ ਨੇ ਇਹ ਵਾਲਾ ਸਾਡਾ ਬੈਡਮਿੰਟਨ ਕੋਰਟ ਬੜਾ ਹੀ ਸਮੇਂ ਦੇ ਕੇ ਆਪਣੀ ਨਿਗਰਾਨੀ ਵਿੱਚ ਬਣਾਇਆ ਸੀ, ਤਾਂ ਜੋ ਸਾਡੇ ਸਾਰੇ ਪਰਿਵਾਰਿਕ ਬੱਚੇ ਤੇ ਬਾਕੀ ਸਮਾਜ ਦੇ ਬੱਚੇ ਇੱਥੇ ਖੇਡ ਸਕਣ। ਉਹਨਾਂ ਦੀ ਪ੍ਰੇਰਨਾ ਸੀ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਲੱਗਣ। ਇਸੇ ਮੰਤਵ ਕਰਕੇ ਜੈਂਟਸ ਕਲੱਬ ਹਮੇਸ਼ਾ ਕੰਮ ਕਰਦਾ ਰਹਿੰਦਾ ਹੈ, ਸਮਾਜ ਦੇ ਵਿੱਚ ਬੱਚਿਆਂ ਨੂੰ ਖੇਲ ਦੇ ਪ੍ਰਤੀ ਪ੍ਰੇਰਨਾ ਦਿੰਦਾ ਰਹਿੰਦਾ ਹੈ ਤੇ ਆਏ ਸਾਲ ਕੋਈ ਨਾ ਕੋਈ ਟੂਰਨਾਮੈਂਟ ਕਰਾਇਆ ਜਾਂਦਾ ਹੈ। ਇਹ ਵੀਲ ਚੇਅਰ ਜਾਂ 3 ਚੈਨਲ ਟਰਾਈਸਾਈਕਲ ਜੋ ਅਸੀਂ ਦਿੱਤੀ ਹੈ, ਇਹ ਸਮਾਜ ਦੇ ਪ੍ਰਤੀ ਸਾਡੀ ਡਿਊਟੀ ਹੈ, ਉਹ ਅਸੀਂ ਹਮੇਸ਼ਾ ਨਿਭਾਉਂਦੇ ਰਹੇ ਹਾਂ ਤੇ ਨਿਭਾਉਂਦੇ ਰਹਾਂਗੇ। ਇਹ ਅੱਜ ਤੋਂ ਸਟਾਰਟ ਹੋਇਆ ਹੈ ਤੇ ਬੁੱਧਵਾਰ ਤੱਕ ਚੱਲੇਗਾ। ਬੁੱਧਵਾਰ ਇਹਦਾ ਐਂਡ ਹੋਏਗਾ ਤੇ ਜੋ ਵੀ ਟੀਮਾਂ ਵਿਜੇਤਾ ਹੋਣਗੀਆਂ, ਉਹਨਾਂ ਨੂੰ ਪ੍ਰੋਪਰ ਪ੍ਰਾਈਜ਼ ਦਿੱਤੇ ਜਾਣਗੇ। ਦੇਖੋ, ਜੋ ਸ਼ਡਿਊਲ ਹੈ, ਸਿਸਟਮ ਹੈ ਆਮ ਰੂਟੀਨ 'ਚ ਖੇਡਣ ਦਾ, ਉਹ ਤਾਂ ਹੈ ਚਾਰਜੇਬਲ, ਨਹੀਂ ਤਾਂ ਇੱਥੇ ਜ਼ਿਆਦਾ ਕਰਾਊਡ ਹੋ ਜਾਏਗਾ। ਹੁਣ ਜੋ ਮੈਚ ਹੋ ਰਹੇ, ਇਹਦੇ ਵਿੱਚ ਕਿਸੇ ਬੱਚੇ ਤੋਂ ਕੋਈ ਫੀਸ ਵਗੈਰਾ ਨਹੀਂ ਲਈ ਜਾ ਰਹੀ। ਇਹ ਇੱਕ ਪ੍ਰੇਰਨਾ ਦਿੱਤੀ ਜਾ ਰਹੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੀ ਛੁੱਟੀਆਂ ਵੀ ਹਨ, ਪੇਪਰ ਵਗੈਰਾ ਖਤਮ ਹੋਏ ਹੋਏ ਹਨ ਤੇ ਇਸ ਕਰਕੇ ਟੂਰਨਾਮੈਂਟ ਕਰਾਇਆ ਗਿਆ।
ਬੱਚਿਆਂ ਨੂੰ ਕੋਈ ਰਿਫਰੈਸ਼ਮੈਂਟ ਵਗੈਰਾ ਵੀ ਦਿੱਤੀ ਜਾ ਰਹੀ ਕਲੱਬ ਵੱਲੋਂ?
ਜੀ ਹਾਂ, ਬਿਲਕੁਲ, ਬੱਚਿਆਂ ਨੂੰ ਹੁਣ ਵੀ ਅਸੀਂ ਰਿਫਰੈਸ਼ਮੈਂਟ ਦਿੱਤੀ ਹੈ, ਜੂਸ ਵਗੈਰਾ ਪ੍ਰੋਵਾਈਡ ਕੀਤਾ ਹੈ ਤੇ ਜਿਵੇਂ ਬੱਚੇ ਆਉਣਗੇ, ਗੇਮ ਖੇਡਣਗੇ, ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਜਾਏਗੀ।
ਅਸੀਂ ਕਾਫੀ ਟਾਈਮ ਤੋਂ ਸੋਚ ਰਹੇ ਸੀ ਇੱਕ ਸਪੋਰਟਸ ਇਵੈਂਟ ਕਰਾਉਣ ਵਾਸਤੇ ਤੇ ਸਾਡੇ ਲੈਜੈਂਡ ਸੀਗੇ ਜੋਨੀ ਵਰਮਾ ਜੀ, ਜਿਹਨੂੰ ਅਸੀਂ ਜੋਨੀ ਕਹਿੰਦੇ, ਵੈਸੇ ਉਹਨਾਂ ਦਾ ਨਾਮ ਮਨੀਸ਼ ਵਰਮਾ ਜੀ ਸੀਗਾ। ਬਹੁਤ ਪਰਸਨੈਲਿਟੀ ਬਹੁਤ ਅੱਛੀ ਸੀਗੀ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਸ਼੍ਰੀ ਗਗਨ ਖੁਰਾਨਾ ਜੀ ਨੇ ਸਾਨੂੰ ਪ੍ਰੇਰਨਾ ਦਿੱਤੀ ਕਿ ਤੁਸੀਂ ਇਹ ਟੂਰਨਾਮੈਂਟ ਕਰਾਓ। ਅਸੀਂ ਆਪਣੇ ਬੱਚਿਆਂ ਨੂੰ ਪ੍ਰੋਜੈਕਟ ਚੇਅਰਮੈਨ ਬਣਾਇਆ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਟੂਰਨਾਮੈਂਟ ਕਰਾਓ, ਕਿਉਂਕਿ ਬਹੁਤ ਲੈਂਥੀ ਟੂਰਨਾਮੈਂਟ ਹੈ, 4 ਦਿਨ ਦਾ ਟੂਰਨਾਮੈਂਟ ਹੈ, 40-50 ਐਂਟਰੀਆਂ ਆ ਚੁੱਕੀਆਂ, ਬਹੁਤ ਸਾਰੇ ਮੈਚ ਹੋਣੇ ਹੈਗੇ ਤੇ ਸਾਡੇ ਬੱਚੇ ਵੀ ਬਹੁਤ ਵੱਧ ਚੜ੍ਹ ਕੇ ਇਸ ਕਰਕੇ ਉਹਨੂੰ ਐਂਡਿੰਗ ਦੇ ਰਹੇ ਹੈਗੇ। 4 ਦਿਨ ਦੇ ਵਿੱਚ ਟੂਰਨਾਮੈਂਟ ਖਤਮ ਹੋ ਜਾਏਗਾ ਜੀ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਜਾਏਗਾ। ਇਹ ਸਾਰਾ ਕੁਝ ਅਸੀਂ ਲੇਟ ਜੋਨੀ ਵਰਮਾ ਦੀ ਮੈਮਰੀ ਦੇ ਵਿੱਚ ਉਹਨੂੰ ਡੈਡੀਕੇਟ।
ਇਹ ਬੱਚਿਆਂ
ਇਹਦਾ ਸਭ ਤੋਂ ਵੱਡਾ ਜਿਹੜਾ ਸੰਪਰਕ ਹੈ, ਉਹ ਸੋਸ਼ਲ ਮੀਡੀਆ ਹੈਗਾ। ਅਸੀਂ ਇੱਕ ਪੋਸਟਰ ਬੈਨਰ ਛਪਵਾਇਆ, ਉਹਨੂੰ ਇੰਸਟਾ ਤੇ, ਫੇਸਬੁੱਕ ਤੇ, ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨੂੰ WhatsApp ਕੀਤਾ ਤਾਂ ਸਾਨੂੰ ਐਂਟਰੀ ਆਈ ਆ। ਬੱਚਿਆਂ ਨੇ ਵੱਧ ਚੜ੍ਹ ਕੇ ਕਿਹਾ, ਸਾਡਾ ਵੀ ਪਹਿਲਾ ਟੂਰਨਾਮੈਂਟ ਹੈਗਾ, ਅਸੀਂ ਵੀ ਬਹੁਤ ਜ਼ਿਆਦਾ ਖੁਸ਼ ਹੈਗੇ ਕਿ ਸਾਨੂੰ ਇੰਨਾ ਅੱਛਾ ਰਿਸਪੌਂਸ ਮਿਲਿਆ ਹੈਗਾ। ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਐਕਟਿਵ ਹੈਗਾ ਤੇ ਉਸ ਤੇ ਸਾਨੂੰ ਬੱਚੇ ਮਿਲ ਗਏ ਸਾਰੇ।
ਬੱਚਿਆਂ ਨੂੰ ਕੋਈ ਸਰਟੀਫਿਕੇਟ ਵਗੈਰਾ ਵੀ ਦਿੱਤੇ ਜਾਣਗੇ ਜਿਹੜੇ ਉਹਨਾਂ ਦੇ ਕੰਮ
ਬਿਲਕੁਲ। ਬਿਲਕੁਲ, ਹਾਂ, ਜਿਹੜੇ ਬੱਚੇ ਜਿੱਤਣਗੇ, ਅਸੀਂ ਉਹਨਾਂ ਨੂੰ ਮੋਮੈਂਟੋਜ਼, ਉਹਨਾਂ ਨੂੰ ਜੋ ਪ੍ਰਾਈਜ਼ ਦੇਵਾਂਗੇ, ਉਹਨਾਂ ਨੂੰ ਸਰਟੀਫਿਕੇਟ ਦੇਵਾਂਗੇ, ਤੁਸੀਂ ਪਾਰਟਿਸਿਪੇਟ ਕੀਤਾ ਹੈਗਾ। ਉਹ ਸਾਰਾ ਜੌਨੀ ਵਰਮਾ ਜੀ ਦੀ ਉਹਦੇ ਵਿੱਚ ਅਸੀਂ ਡੈਡੀਕੇਸ਼ਨ ਉਸ ਕਰ।
ਜਿਹੜਾ ਸਾਡਾ ਕਲੱਬ ਹੈ, ਵੈਸੇ ਵੀ ਮਤਲਬ ਸਮਾਜ ਸੇਵਾ ਦੇ ਕੰਮ ਕਰਦਾ ਹੈ। ਅੱਜ ਉਹਦੇ 'ਚ ਇੱਕ ਕੋਈ ਨੀਡੀ ਸੀਗੇ, ਉਹਨਾਂ ਨੂੰ ਮਤਲਬ ਟਰਾਈਸਾਈਕਲ ਦਿੱਤੀ ਹੈ।
ਤੁਹਾਨੂੰ ਕਿੱਦਾਂ ਸੰਪਰਕ ਕਰਿਆ ਜਿਹੜੇ ਨੀਡੀ ਸੀਗੇ ਉਹ?
ਉਹ ਅਲੱਗ-ਅਲੱਗ ਬੰਦਿਆਂ ਦੇ ਫੋਨ ਆਉਂਦੇ ਰਹਿੰਦੇ, ਜਿਨ੍ਹਾਂ ਦੇ ਅਸੀਂ ਆਪ ਜਾ ਕੇ ਫਿਰ ਦੇਖ ਲੈਂਦੇ ਉਹਨਾਂ ਨੂੰ ਜ਼ਰੂਰਤ ਹੈ, ਤੇ ਅੱਜ ਉਹ ਆਏ ਸੀ, ਉਹਨਾਂ ਨੂੰ ਦਿੱਤੀ ਹੈ।
ਪ੍ਰਧਾਨ ਜੀ, ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਹੋ ਤੁਸੀਂ?
ਪ੍ਰੋਜੈਕਟ ਦੀ ਤਾਂ ਲੰਬੀ ਹੈ, ਹਰ ਮਹੀਨੇ ਕੋਈ ਨਾ ਕੋਈ ਪ੍ਰੋਜੈਕਟ ਲਾਉਂਦੇ ਹੀ ਹੈ। ਜਿਵੇਂ ਦੇ ਜਿਵੇਂ ਕੋਈ ਆਈਡੀਆਜ਼ ਆਉਂਦੇ ਹੈ, ਜਿਵੇਂ ਸਾਡੇ ਮੈਂਬਰਸ ਨੇ ਉਹ ਸੁਜੈਸਟ ਕਰਦੇ ਹੈ, ਉਹ ਲਾਉਂਦੇ ਹੀ ਰਹਿੰਦੇ, ਹਰ ਮਹੀਨੇ ਹੀ ਲਾਉਂਦੇ ਆ।
बेटा, क्या कहना चाहोगे आज जो ये इवेंट हुआ है?
मेरे पापा यहाँ पे बैडमिंटन खेलते थे, उनको बैडमिंटन से बहुत लगाव था, तो फिर मैं यहाँ के प्रधान जी से thank you करती हूँ कि उन्होंने मेरे पापा की याद में ये टूर्नामेंट रखा। Thank you.
आज जैसे बच्चे यहाँ पर खेल रहे हैं, आपको कैसा महसूस हो रहा है?
बहुत अच्छा था कि उन्होंने मेरे पापा की याद में ये टूर्नामेंट रखा।
मनीष वर्मा मेरे कज़न थे, मतलब वो इस क्लब के काफ़ी टाइम से ही मेंबर रहे हैं और यहाँ पे जो बैडमिंटन का जो भी गेम्स का जो भी वो होता था, वो उसमें बढ़ चढ़ के भाग लेते थे। और हम तहे दिल से शुक्रिया करते हैं प्रधान जी का, नाटी जी का, अपना कुलदीप सेठी जी का, अपने सबका कि उन्होंने उनकी याद में यहाँ पे टूर्नामेंट करवाया और उनको हमेशा अपने दिलों में स्थान दिया। इसी से ही चलो बच्चों को भी आगे बढ़ने का मौका मिलेगा और उसकी याद में बहुत बहुत धन्यवाद।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।